ਨਹੀਂ ਤੇ ਉਹਨਾਂ ਨੇ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੁਹਾਡੇ ਬੇਟੇ ਨੇ ਕਿ ਕੋਈ ਗੱਲਬਾਤ ਆ ਉਹਨਾਂ ਦੇ
ਨੰਬਰ Block ਕੀਤੇ ਦੇ ਸੀ ਉਹਨੇ ਸਾਰੇ ਨੰਬਰ Block ਕੀਤੇ ਦੇ ਸੀ
ਉਹਨਾਂ ਨੇ ਸਾਡੇ ਨੰਬਰ Block ਕੀਤੇ ਤੇ ਕੁੜੀ ਵਾਲਿਆਂ ਨੇ।
ਅੱਛਾ, ਕੁੜੀ ਵਾਲਿਆਂ ਨੇ ਨੰਬਰ Block
ਹਾਂ
ਨੰਬਰ Block ਕੀਤੇ ਦੇ ਸੀ
ਕੀਤੇ ਹੋਏ ਸੀਗੇ।
ਤੋ ਬਿਲਕੁਲ ਇਹ
ਸਾਰਿਆਂ ਦੇ।
ਬਾਵਜੂਦ ਵੀ ਐਸੀ ਕਿਹੜੀ ਗੱਲ ਆ ਗਈ ਕਿ ਹੁਣ ਵਿਆਹ ਨੂੰ ਨਾ ਕਰੇ? ਕਿੰਨੇ ਦਿਨ ਰਹਿ ਗਏ ਸੀਗੇ ਵਿਆਹ ਨੂੰ?
ਅਸੀਂ ਤੇ 5 ਸਾਲ ਪਾਏ ਸੀਗੇ ਕਿ
ਵਿਆਹ ਨੂੰ ਅਸੀਂ ਉਦੋਂ ਹੀ ਤਿੰਨ ਚਾਰ ਸਾਲ ਪਾਏ ਸੀ ਕਹਿੰਦੇ ਸੀ ਠੀਕ ਹੈ
ਅੱਛਾ
ਬੱਚੇ ਨੇ।
ਸਾਂਝੀ ਉਹਨਾਂ ਦੇ ਨਾਲ ਖੜੇ ਆ ਤੇ
ਤੇ ਕਿੰਨੇ ਵਾਰੀ ਤੁਸੀਂ ਪੁੱਛਿਆ ਕਿੰਨੇ ਸਾਲ ਦਾ ਸੀ, ਕਿੰਨਾ ਵੀ ਕਰਕੇ ਕਿੰਨਾ ਵੀ
ਕੋਈ ਨਹੀਂ ਕੋਈ ਨਹੀਂ
ਉਮਰ ਪੁੱਛਣੀ ਨਹੀਂ
ਕਰਕੇ
ਭਾਜੀ ਉਮਰ ਵਗੈਰਾ ਤਾਂ
ਭਾਜੀ ਉਮਰ ਨਹੀਂ
ਕੋਈ ਨਹੀਂ ਭਾਜੀ ਰਹਿਣ ਦੋ
ਪੁੱਛਣੀ ਪੈਂਦੀ ਹੈ ਨਾ ਭਾਜੀ
ਪੁੱਛਣੀ ਭਾਜੀ
ਮੈਂ ਬਣਦਾ ਆ ਕੇ ਇਹ ਗੱਲ ਸੁਣਦਾ ਆ ਕੇ ਪਰ ਨਹੀਂ ਚੰਗਾ ਲੱਗਦਾ ਹੈਗਾ
ਹਾਂਜੀ ਭਾਜੀ ਜੋ ਸਾਡਾ
ਭਾਜੀ ਇਹ ਚੀਜ਼ਾਂ ਤਾਂ
ਇਹ ਸਿੱਧੂ ਆ ਕੇ
ਪ੍ਰੋਟੋਕੋਲ ਆ
ਸਾਰੀਆਂ
ਕਰਨਾ ਚਾਹੀਦਾ
ਉਹ ਪੁੱਛਣਾ ਪੈਣਾ ਵਾ ਭਾਜੀ ਯਾਰ
ਪੁਲਿਸ ਵੀ ਪੁੱਛਦੀ ਹੈ, ਸਭ ਕੁਝ ਪੁੱਛਦੀ ਹੈ ਨਾ।
ਇਹ ਆਪ ਤੁਸੀਂ ਇਹ ਗੱਲ ਕਹੋ ਆ ਕੇ ਮੀਡੀਆ ਨੂੰ ਆ ਕੇ ਮੀਡੀਆ ਥਰੂ ਇਹ ਗੱਲ ਕਹੋ ਆ ਕੇ ਇਨਸਾਫ ਦਵਾਓ ਆ ਫੈਮਿਲੀ ਵਾਸਤੇ
ਚਲੋ ਵੈਰੀਫਾਈ ਪਰ ਚਲੋ ਚਲੋ ਇਨਸਾਫ ਕਰਕੇ ਆਏ ਭਾਜੀ
ਭਾਜੀ ਭਾਜੀ ਦੇਖੋ ਅਗਰ
ਬਿਲਕੁਲ ਆ
ਇਨਸਾਫ ਕਰਕੇ ਆਏ ਯਾਰ ਤੁਸੀਂ ਦੱਸ ਦਿਓ ਕੋਈ ਨਹੀਂ।
ਆਪਾਂ ਆਪਾਂ ਅਗਰ ਸਾਰਾ ਚੀਜ਼ਾਂ ਪੁੱਛਾਂਗੇ ਤਾਂ ਹੀ ਅਗਲੇ ਨੂੰ ਇਨਸਾਫ ਮਿਲੂਗਾ ਨਾ ਆਪਾਂ ਬੰਦੇ ਦਾ ਨਾਮ
ਬਿਲਕੁਲ ਬਿਲਕੁਲ ਸਹੀ ਆ ਉਹ ਗੱਲ ਕਰੋ
ਮੈਂ ਮੈਂ ਕੱਲ ਦੁਪਹਿਰ ਤੱਕ ਦੇਖਣਾ ਵਾ
ਉਮਰ ਵਗੈਰਾ ਪੁੱਛਾਂਗੇ ਤਾਂ ਹੀ ਪਤਾ ਲੱਗੂਗਾ ਨਾ ਕੌਣ ਆ।
ਜਿਹੜੀ ਗੱਲ ਬਣਦੀ ਆ ਉਹ ਜਿਹੜਾ ਤੁਹਾਡਾ ਬੱਚਾ ਹੱਥਾਂ 'ਚ ਖੇਡਿਆ ਆ ਕੇ
ਤੇ ਪਰਸੋਂ ਕੱਲ ਸ਼ਾਮੀ ਜਾ ਕੇ ਮੈਂ ਧਰਨਾ ਲਾ ਲੈਣਾ ਚੌਂਕੀ ਦੇ ਬਾਹਰ।
ਉਹਦੇ ਘਰ ਬਾਹਰ ਲਾਣਾ।
ਮੈਂ ਚੌਂਕੀ ਦੇ ਬਾਹਰ ਧਰਨਾ ਲਾ ਦੇਣਾ
ਬਲਕਿ ਥਾਣੇ ਦੇ ਨਜ਼ਦੀਕ ਹੀ ਉਹਨਾਂ ਦਾ ਘਰ ਬਾਰ ਹੈ।
ਹਾਂਜੀ
ਹਾਂ
ਉਹ ਲੜਕੀ ਕਿੱਥੇ ਦੇ ਰਹਿਣ ਵਾਲੇ ਆ ਜਿਹੜੇ ਦੱਸ
ਬੰਟੀ ਨੂੰ ਕਹਿੰਦੇ ਉੱਥੇ ਚੌਂਕੀ ਲਾਗੇ ਰਹਿੰਦੇ ਆ
ਚੌਂਕੀ ਦੇ ਪਿਛਲੀ ਗਲੀ 'ਚ 6 ਨੰਬਰ ਚੌਂਕੀ
ਕਿਹੜੀ ਚੌਂਕੀ ਜਿਹੜਾ
ਆਹ ਵਾਲੀ ਚੌਂਕੀ
ਹੈ ਭਾਰਗੋ ਕੈਂਪ ਪਿਛਲੀ ਗਲੀ 'ਚ ਰਹਿੰਦੇ ਆ।
ਅੱਛਾ, ਪਾਰਕ ਕੈਂਪ ਥਾਣੇ ਦੇ ਕੋਲ ਹੀ ਹੈ।
ਹਾਂਜੀ
ਇਹ ਇਹ ਨਿਊ ਨਿਊ ਰਾਜ ਤੋਂ
ਠੀਕ ਹੈ ਨਹੀਂ ਤੇ ਉਹਨਾਂ ਨੇ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੁਹਾਡੇ ਬੇਟੇ ਨੇ ਕਿ ਕੋਈ ਗੱਲਬਾਤ ਆ ਉਹਨਾਂ ਦੇ?
ਯੂ- ਹਾਂ ਯੂ ਸਾਹਿਬ
ਨੰਬਰ Block ਕੀਤੇ ਦੇ ਸੀ ਉਹਨੇ ਸਾਰੇ ਨੰਬਰ Block ਕੀਤੇ ਦੇ ਸੀ
ਉਹਨਾਂ ਨੇ ਸਾਡੇ ਨੰਬਰ Block ਕੀਤੇ ਤੇ ਕੁੜੀ ਵਾਲਿਆਂ ਨੇ।
ਅੱਛਾ, ਕੁੜੀ ਵਾਲਿਆਂ ਨੇ ਨੰਬਰ Block
ਹਾਂ
ਨੰਬਰ ਬਲੌਕ ਕੀਤੇ ਦੇ ਸੀ
ਕੀਤੇ ਹੋਏ ਸੀਗੇ।
ਤੋ ਬਿਲਕੁਲ ਇਹ
ਸਾਰਿਆਂ ਦੇ
ਨਹੀਂ ਤੁਹਾਡੇ ਜਿੱਦਾਂ ਤੁਹਾਡੇ ਲੜਕੇ ਨੇ ਤੁਹਾਡੇ ਨਾਲ ਨਹੀਂ ਕੋਈ ਗੱਲ ਕੀਤੀ ਕਿ ਕੋਈ
ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਨ jalandhar news ਰਾਜਨਗਰ ਦੀ ਜਿੱਥੇ ਕਿ ਇੱਕ ਅ, ਲੜਕੇ ਦਾ ਪਰਿਵਾਰ
ਉਹ ਕਹਿੰਦਾ ਸੀ
ਇੱਦਾਂ
ਆਰੋਪ ਲਗਾ ਰਿਹਾ ਕਿ
ਮੇਰਾ
ਕਰਦਾ ਸੀ ਸਾਨੂੰ
ਸਾਡੇ
ਵਿਆਹ ਕਰਾ
ਗੱਲ
ਬੇਟੇ ਨੇ ਜਿਹੜਾ ਲੜਕੀ ਤੋਂ
ਲਓ ਨਾ ਕਹਿੰਦਾ ਮੈਂ ਨਹੀਂ
ਕਹਿੰਦਾ ਸੀ ਵਿਆਹ ਕਰ
ਪਰੇਸ਼ਾਨ ਹੋ ਕੇ ਜਿਹੜਾ
ਰਹਿ ਸਕਦਾ
ਦੋ
ਸੁਸਾਈਡ
ਉਹਦੇ ਬਿਨਾ
ਕੱਲ ਮਨਾਣ ਗਏ ਸਾਨੂੰ
ਕਰ ਲਈ। ਸੋ 2 ਸਾਲ ਤੋਂ ਜਿਹੜਾ ਕਿ ਇਹਨਾਂ ਦੀ engagement ਵੀ ਨਹੀਂ ਹੋਈ ਸੀ
ਮਨਾਉਣ ਵੀ ਗਏ ਸੀਗੇ
ਮਨਾਣ ਗਏ ਸਾਨੂੰ
ਲੇਕਿਨ
ਬਿਲਕੁਲ ਇਹ
ਅੰਦਰ ਨਹੀਂ ਸੀ ਵੜਨ ਦਿੱਤਾ
ਪਿਛਲੇ ਕੋਈ ਦਿਨਾਂ ਤੋਂ ਜਿਹੜਾ ਕਿ
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਿਊ
ਕਹਿੰਦੀ ਸੀ ਬਾਹਰ
ਇਹਨਾਂ ਦੱਸਿਆ ਰਿਹਾ ਕਿ ਅਣਬਣ ਚੱਲ
ਰਾਜਗੰਜ ਦੇ ਵਿੱਚ
ਕਾਉਂਸਲਰ ਕੋ
ਰਹੀ ਸੀ
ਦਿਖਾ ਰਹੇ ਭਾਰਗੋ
ਭੋਲੇ ਕੋ ਫਾ ਕਰਾਓ
ਜਿਹਦੇ ਤੋਂ ਤੰਗ ਆ ਕੇ
ਨਹੀਂ
ਫੈਸਲਾ
ਨਗਰ ਦੇ ਵਿੱਚ
ਜਿਹੜੀ engagement ਵਗੈਰਾ ਤੁਸੀਂ ਦੱਸ ਰਹੇ ਹੋ ਸਭ ਰਜਾਮੰਦੀ ਨਾਲ ਹੋਈ ਸੀਗੀ
ਲੜਕੇ ਵੱਲੋਂ ਸੁਸਾਈਡ ਕਰ ਲਿੱਤਾ ਗਿਆ। ਸੋ ਮੌਕੇ ਤੇ ਤੁਹਾਨੂੰ ਦੱਸ ਦਈਏ ਥਾਣਾ ਭਾਰਗਵ ਦੀ
ਹਾਂਜੀ
ਘਰ ਦੇ ਉਹਨਾਂ ਦੇ ਪਰਿਵਾਰਿਕ
ਯਾਰ
ਪੁਲਿਸ ਪਹੁੰਚੀ ਸੀ ਔਰ ਲੜਕੀ
ਮੈਂਬਰਾਂ ਨਾਲ ਹੋਈ
ਕੁੜੀ
ਦੀ ਜਿਹੜੀ ਦੱਸਿਆ
ਸੀ
ਇੱਧਰ ਕਰ
ਦੇ ਘਰ ਤੇ ਆਈ ਸਾਡੇ ਘਰ ਆਪਾਂ ਨਹੀਂ ਗਏ
ਡੈੱਡ ਬੋਡੀ ਫਿਲਹਾਲ ਜਿਹੜਾ ਕਿ ਸਿਵਲ ਹਸਪਤਾਲ ਲੈ ਗਏ ਹੋਏ ਨੇ।
ਥੋੜਾ ਉਹ ਗੇਮ ਲਈ ਗਿਆ
ਆ ਲੋ ਦਿਖਾਈਆਂ ਫੋਟੋਆਂ
ਹੈ ਹੀ ਹੈ ਕੋਈ ਦਿਖਾ ਦਿਖਾਓ ਦਿਖਾ ਦਿਓ ਦਿਖਾ ਦਿਓ ਦਿਖਾਓ ਫੋਟੋ
ਸਭ ਫੋਟੋਆਂ ਹੈਗੀਆਂ ਘਰ
ਫੇਰ ਆ
ਸੋ ਦੱਸ ਦਈਏ ਕਿ engagement ਹੋਣ ਤੋਂ ਬਾਅਦ ਜਿਹੜਾ ਅ, ਲੜਕੀ ਵੱਲੋਂ ਵਿਆਹ ਤੋਂ ਇਨਕਾਰ ਕੀਤਾ ਗਿਆ ਤੇ ਜਿਹੜਾ ਲੜਕੇ ਨੇ ਇੱਥੇ ਆਪਣੀ ਜੀਵਨ ਲੀਲਾ ਜਿਹੜੀ
ਵਿਖਾ
ਵੀ ਆਪਾਂ ਕਰਾਉਂਦੇ ਟੈਨਸ਼ਨ ਨਾ ਲਓ
ਸਮਾਪਤ ਕੀਤੀ ਹੈ। ਸੋ ਪਰਿਵਾਰਿਕ ਮੈਂਬਰ ਨਾਲ ਗੱਲਬਾਤ ਕਰ ਰਹੇ ਹਾਂ।
ਬੱਤੀ ਜਗਾ ਦਿਓ ਬਾਹਰ ਦੀ।
ਚਲਾਈ
ਪੂਰੀ ਰਜਾਮੰਦੀ ਨਾ ਡਾਊਨਟਾਊਨ ਹੋਟਲ 'ਚ ਹੋਈ ਹੈ
ਬਿਲਕੁਲ ਇਹ ਪੌੜੀ ਜਿਹੜੀ ਲੱਗ ਰਹੀ ਤੁਸੀਂ ਦੇਖ ਰਹੇ ਹੋ ਕਿ
ਆਪਣੀ
ਅਸੀਂ ਪੈਸੇ
ਇੱਥੋਂ ਦੀ ਚੜ੍ਹ ਕੇ ਜਿਹੜਾ ਬਾਰੀ
ਮਰਜ਼ੀ ਨਾਲ ਕੀਤਾ ਸੀ ਇਹਨਾਂ ਡਾਊਨ
ਨਹੀਂ
ਖੋਲਣ ਦੀ ਕੋਸ਼ਿਸ਼ ਕੀਤੀ ਆਪਣੇ ਲੜਕੇ ਨੂੰ ਬਚਾਉਣ ਦੀ।
ਪੈਸਾ ਵੀ ਨਹੀਂ ਦੱਲੀ ਨੇ ਇੱਕ ਦਿੱਤਾ
ਅਸੀਂ ਆਪਣੇ ਪੈਸੇ ਲਾ ਕੇ
ਚਲੋ
ਪੈਸੇ ਵੀ ਮੈਂ ਲਾਏ ਸੀ ਸਾਰੇ।
engagement ਕਰਾਈ ਹੈ
ਪਰ ਦੇਖੋ, ਤੁਸੀਂ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਐਸੀ ਕਿਹੜੀ ਗੱਲ ਆ ਗਈ ਕਿ ਹੁਣ ਵਿਆਹ ਨੂੰ ਨਾ ਕਰੇ? ਕਿੰਨੇ ਦਿਨ ਰਹਿ ਗਏ ਸੀਗੇ ਵਿਆਹ ਨੂੰ?
ਅਸੀਂ ਤੇ 5 ਸਾਲ ਪਾਏ ਸੀਗੇ ਕਿ
ਵਿਆਹ ਨੂੰ ਅਸੀਂ ਉਦੋਂ ਹੀ ਤਿੰਨ ਚਾਰ ਸਾਲ ਪਾਏ ਸੀ ਕਹਿੰਦੇ ਸੀ ਠੀਕ ਹੈ।
ਅੱਛਾ।
ਬੱਚੇ ਨੇ।